ਰਿਹਾ।
ਸੇਵਾ ਵਿੱਚ ਪ੍ਰਸ਼ਾਦ ਹਾਜ਼ਰ ਹੈ। ਆਪ ਜੀ ਪ੍ਰਵਾਨ ਬਖਸ਼ਿਸ਼ ਕਰਨੀ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ ਗੁਰੂ ਨਾਨਕ ਨਾਮ।
ਪਰਿਵਾਰ ਉਹਨਾਂ ਨੂੰ ਨਮਨ ਕਰਦਾ ਵਾਂ ਆਪਣੇ ਵੱਲੋਂ, ਪੱਤਰਕਾਰ ਪ੍ਰੈੱਸ ਐਸੋਸੀਏਸ਼ਨ ਦੇ ਪੂਰੇ ਟੀਮ ਵੱਲੋਂ ਤੇ ਔਰ ਪੱਤਰਕਾਰ ਪ੍ਰੈੱਸ ਐਸੋਸੀਏਸ਼ਨ ਵੱਲੋਂ ਅੱਜ ਜਿਹੜਾ ਉਪਰਾਲਾ ਕੀਤਾ ਗਿਆ ਵਾ, ਬਹੁਤ ਵਧੀਆ ਉਪਰਾਲਾ ਕੀਤਾ ਗਿਆ।
ਪਿੱਛੇ ਕਰੀ ਮਾੜਾ ਪਿੱਛੇ।
ਸਾਰੀ ਪੂਰੀ ਟੀਮ ਨੇ ਇਹ ਮਿੱਥਿਆ ਸੀਗਾ ਕਿ ਅੱਜ ਸ਼ਹੀਦੀ ਦਿਹਾੜੇ ਦੇ ਉੱਤੇ ਆਪਾਂ ਕੋਈ ਇੱਦਾਂ ਦਾ ਕੰਮ ਨਹੀਂ ਕਰਨਾ, ਪਰ ਅੱਜ ਜਿਹੜਾ ਬਲੱਡ ਦਾਨ ਆਪਾਂ ਲਾ ਕੇ ਉਹ ਸ਼ਹੀਦਾਂ ਨੂੰ ਸਮਰਪਿਤ ਕੀਤਾ ਵਾ ਤੇ ਮੈਂ ਆਪਣੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਜਿਹੜੇ ਸਾਡੇ 50 ਨੰਬਰ ਵਾਰਡ ਤੋਂ ਸਰਦਾਰ ਮਨਜੀਤ ਸਿੰਘ ਜਿੰਦੂ ਜੀ ਭਾਜਪਾ ਦੇ ਕੌਂਸਲਰ ਬਣੇ ਨੇ, ਉਹਨਾਂ ਦੇ ਆਉਣ 'ਤੇ ਉਹਨਾਂ ਦਾ ਵੀ ਸਵਾਗਤ ਕਰਦਾ ਤੇ ਸਾਡੇ ਬਾਬਾ ਗੁਰਮੀਤ ਸਿੰਘ ਜੀ ਜਿਹੜੇ ਸਾਡੇ ਪੱਤਰਕਾਰ ਪ੍ਰੈੱਸ ਐਸੋਸੀਏਸ਼ਨ ਦੇ ਬੋਰਡ ਬਾਬਾ ਜੀ ਗਿਣੇ ਜਾਂਦੇ ਨੇ, ਇਹ ਵੀ ਸਾਡੇ ਨਾਲ ਹੈ, ਇਹਨਾਂ ਦਾ ਬੜਾ ਸਾਨੂੰ ਸਾਥ ਹੈ ਔਰ ਮੈਂ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਭਾਈ ਦੇ ਬਾਬਾ ਜੀ ਦੀ ਬਾਈਟ ਕਰ ਲਓ ਬਾਬਾ ਜੀ।
ਫੋਟੋ ਕਰ ਲਿਓ ਯਾਰ, ਇੱਕ ਫੋਟੋ ਕਰ ਲਓ।
ਬਸ ਛੋਟ ਹੋਏਗੀ।
ਕਰ ਲਈ ਫੋਟੋ।
ਐਸੋਸੀਏਸ਼ਨ ਪੰਜਾਬ ਜੋ ਹਮੇਸ਼ਾ ਹੀ ਲੋਕ ਭਲਾਈ ਤੇ ਸਮਾਜ ਭਲਾਈ ਦੇ ਕੰਮ ਕਰਦੀ ਆ ਰਹੀ ਹੈ। ਆ ਪੱਤਰਕਾਰ ਐਸੋਸੀਏਸ਼ਨ ਦੇ ਸਾਰੇ ਹੀ ਸਮੂਹ ਮੈਂਬਰਾਂ ਸਭਾ ਵਧਾਈ ਦੇ ਪਾਤਰ ਨੇ। ਇਹਨਾਂ ਨੇ ਹਮੇਸ਼ਾ ਇਕੱਲੀ ਪੱਤਰਕਾਰਤਾ ਨਹੀਂ ਕੀਤੀ, ਇਹ ਪੱਤਰਕਾਰੀ ਤੋਂ ਪਰਾਂ ਉੱਠ ਕੇ ਵੀ ਸਮਾਜ ਦੇ ਕੰਮ ਕਰਦੇ ਨੇ। ਜਿਸ ਤਰ੍ਹਾਂ ਕਿ ਅੱਜ ਇਹਨਾਂ ਨੇ ਬਲੱਡ ਕੈਂਪ ਲਾਇਆ ਔਰ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਦੀ ਯਾਦ ਦੇ ਵਿੱਚ ਅੱਜ ਬਾਹਰ ਦੁੱਧ ਦਾ ਲੰਗਰ ਵੀ ਲਾਉਣ ਜਾ ਰਹੇ ਨੇ।
ਭਾਈ ਬੰਦ ਕਰਿਓ ਤੇਰਾ ਫੋਨ।
ਇੱਦਾਂ ਦੇ ਕੰਮ ਉਹੀ ਕਰ ਸਕਦੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਕੌਮਾਂ ਦੇ ਪ੍ਰਤੀ, ਸਮਾਜ ਦੇ ਪ੍ਰਤੀ ਔਰ ਹਰ ਵਰਗ ਦੇ ਪ੍ਰਤੀ ਸਤਿਕਾਰ ਹੋਵੇ।
ਪਰੇ ਲੈ ਜਾਓ ਯਾਰ।
ਪ੍ਰੈਸ ਦਾ ਕੰਮ ਹਰ ਗੱਲ ਨੂੰ ਸਮਾਜ ਦੇ ਸਾਹਮਣੇ ਲਿਆਉਣਾ ਹੈ, ਪਰ ਪ੍ਰੈਸ ਜਿਹੜੀ ਏ ਉਹ ਆਪਣਾ ਕੰਮ ਬਾਖੂਬੀ ਨਿਭਾ ਜਿੱਥੇ ਰਹੀ, ਉੱਥੇ ਸਮਾਜਿਕ ਕੰਮਾਂ ਦੇ ਵਿੱਚ ਵੀ ਰੁਚੀ ਦਿਖਾ ਰਹੀ ਹੈ। ਇਹ ਪ੍ਰੈਸ ਪੱਤਰਕਾਰ ਐਸੋਸੀਏਸ਼ਨ ਦੇ ਸਮੂਹ ਮੈਂਬਰਾਂ, ਮੈਂ ਨਾਂ ਨਹੀਂ ਕਿਸੇ ਦਾ ਲੈਣਾ ਚਾਹੁੰਦਾ, ਸਾਰੇ ਹੀ ਸਤਿਕਾਰਯੋਗ ਨੇ। ਮੈਂ ਜਿੱਥੇ ਸਾਰਿਆਂ ਨੂੰ ਅੱਜ ਵਧਾਈ ਦਾ ਦਿਨ ਤੇ ਹੈ ਨਹੀਂਗਾ, ਮੈਂ ਇਹਨਾਂ ਨੂੰ ਇੱਕ ਗੱਲ ਜ਼ਰੂਰ ਕਹਾਂਗਾ ਕਿ ਇਹ ਬਹੁਤ ਚੰਗੇ ਕਾਰਜ ਕਰਦੇ ਨੇ। ਮੇਰੀ ਜਿੱਥੇ ਵੀ ਕਦੀ ਇਹਨਾਂ ਨੂੰ ਲੋੜ ਪਈ, ਮੈਂ ਇਹਨਾਂ ਨਾਲ ਹਮੇਸ਼ਾ ਖੜ੍ਹਾ ਰਿਹਾ ਔਰ ਮੈਂ ਇਹਨਾਂ ਨੂੰ ਯਕੀਨ ਦਿਵਾਉਂਦਾ ਵਾਂ ਅੱਗੋਂ ਵੀ ਮੈਂ ਪੱਤਰਕਾਰ ਪ੍ਰੈਸ ਐਸੋਸੀਏਸ਼ਨ ਦੇ ਨਾਲ ਹਮੇਸ਼ਾ ਹੀ ਤਨੋਂ ਮਨੋਂ ਧਨੋਂ ਖੜ੍ਹਾ ਰਹਾਂਗਾ।
ਪ੍ਰਧਾਨ ਜੀ, ਹੋਰ ਬਹੁਤ ਸਾਰੀਆਂ ਸੰਸਥਾਵਾਂ, ਉਹਨਾਂ ਨੂੰ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ।
ਬਿਲਕੁਲ ਕਰਨੀ ਚਾਹੀਦੀ। ਜੋ ਲੋਕ, ਚਾਹੇ ਉਹ ਇੱਕ ਘਰ ਦਾ ਮੁਖੀ ਹੈ, ਆਪਣੇ ਬੱਚਿਆਂ ਨੂੰ ਪਾਲ ਰਿਹਾ ਹੋਵੇ, ਪਰ ਜੇ ਨਾਲ ਦੇ ਘਰ ਦੇ ਵਿੱਚ ਕੋਈ ਬੱਚਾ ਭੁੱਖਾ ਸੁੱਤਾ ਹੋਵੇ ਤੇ ਫਿਰ ਆਪਣੇ ਬੱਚਿਆਂ ਨੂੰ ਰੋਟੀ ਖਵਾਉਣ ਦਾ ਕੋਈ ਫਾਇਦਾ ਨਹੀਂ, ਜਦ ਤੱਕ ਸਾਡੇ ਅੰਦਰ ਦਇਆ ਭਾਵਨਾ ਨਹੀਂ ਆਉਂਦੀ।
ਹੂੰ ਹੂੰ ਹੂੰ
ਔਰ ਦਇਆ ਭਾਵਨਾ ਦਾ ਕਾਰਨ ਇੱਕੋ ਹੀ ਹੈ ਕਿ ਅਸੀਂ ਸਮਾਜ ਦੇ ਕੰਮ ਕਰੀਏ, ਜਿਸ ਤਰ੍ਹਾਂ ਪੱਤਰਕਾਰ ਪ੍ਰੈਸ ਐਸੋਸੀਏਸ਼ਨ ਦੇ ਸਮੂਹ ਮੈਂਬਰਾਂ ਕਰ ਰਹੇ।
ਪ੍ਰਧਾਨ ਜੀ, ਜਿਹੜਾ ਅੱਜ ਬਲੱਡ ਕੈਂਪ ਲੱਗਾ, ਕਿੰਨੇ ਕੁ ਯੂਨਿਟ ਹੋ ਚੁੱਕੇ ਆ?
ਉਹਨਾਂ ਨੂੰ ਥੋੜਾ ਪਤਾ ਨਹੀਂ ਯਾਰ।
ਇਹ ਤਾਂ ਮੈਨੂੰ ਨਹੀਂ ਪਤਾ ਜੀ ਕਿੰਨੇ।
ਅੱਜ ਸਰ ਇੱਕ ਨਾਮ ਦੱਸ ਦਿਓ ਆਪਣਾ ਪਹਿਲਾਂ, ਜੋ ਅੱਜ ਕੈਂਪ ਲੱਗਾ ਉਹਦੇ ਬਾਰੇ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ ਤੇ ਅੱਜ ਪ੍ਰੈਸ ਵਰਕਰ ਦੁਬਾਰਾ ਕਰ ਲਓ ਭਾਜੀ।
ਹੂੰ।